ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਰਾਜਕੁਮਾਰ ਚੱਬੇਵਾਲ ਨੇ ਹੁਸ਼ਿਆਰਪੁਰ ਦੇ ਦਸੂਹਾ ਹਲਕੇ ਦੇ ਪਿੰਡ ਜੰਗਲਾਂ ਦੇ ਵਿੱਚ ਕੰਢੀ ਨਹਿਰ ਦੇ ਨਾਲ ਨਾਲ ਸੜਕਾਂ ਦਾ ਉਦਘਾਟਨ ਕੀਤਾ ਹੈ ਤੇ ਪੁਨਰ ਨਿਰਮਾਣ ਦੇ ਲਈ ਹਰੀ ਝੰਡੀ ਦਿੱਤੀ ਹੈ। ਇਸ ਵਿਸ਼ੇ 'ਚ ਹੋਰ ਜਾਣਕਾਰੀ ਦਿੰਦੇ ਹੋਏ ਡਾਕਟਰ ਰਾਜਕੁਮਾਰ ਨੇ ਕਿਹਾ ਹੈ ਕਿ ਇਹ 23 ਕਿਲੋਮੀਟਰ ਲੰਬੀ ਸੜਕ 20 ਕਰੋੜ ਦੀ ਜਿਹੜੀ ਉਹ ਲਾਗਤ ਦੇ ਨਾਲ ਜਿਹੜੀ ਉਹ ਬਣਾਈ ਗਈ ਹੈ। ਉੱਥੇ ਹੀ ਉਹ ਜੋ ਦਸੂਹਾ ਦੇ ਗਗਨ ਜੀ ਦੇ ਟਿੱਲੇ ਤੋਂ ਟਾਂਡਾ ਹਲਕੇ ਪਿੰਡ ਮਸਤੀਵਾਲ ਤੱਕ ਬਣਾਈ ਜਾਵੇਗੀ। ਉੱਥੇ ਹੀ ਉਹਨਾਂ ਕਿਹਾ ਕਿ ਨਹਿਰ ਦੇ ਨਾਲ ਨਾਲ ਇਹ ਸੜਕ ਲੰਬੇ ਸਮੇਂ ਤੋਂ ਖਸਤਾ ਹਾਲਤ ਦੇ ਵਿੱਚ ਸੀ ਤੇ ਉੱਥੇ ਹੀ ਖਾਸ ਕਰਕੇ ਸੜਕ ਦੇ ਕਿਨਾਰੇ ਕੋਈ ਸੁਰੱਖਿਆ ਦੀਵਾਰ ਨਾ ਹੋਣ ਕਾਰਨ ਕੋਈ ਹਾਦਸੇ ਜਿਹੜੇ ਨੇ ਵਾਪਰ ਸਕਦੇ ਨੇ, ਉਹ ਜਿਸ ਨੂੰ ਲੈ ਕੇ ਇਹ ਕਦਮ ਚੱਕਿਆ ਗਿਆ ਹੈ। ਪਰ ਹੁਣ ਇਸ ਸੜਕ ਦੇ ਪੁਨਰ ਨਿਰਮਾਣ ਦੇ ਨਾਲ ਨਾਲ ਵੱਖ-ਵੱਖ ਥਾਵਾਂ ਤੇ ਸੁਰੱਖਿਆ ਰੇਲਿੰਗ ਵੀ ਲਗਾਈ ਜਾਵੇਗੀ ਤਾਂ ਜੋ ਭਵਿੱਖ ਵਿੱਚ ਕੋਈ ਹਾਦਸਾ ਜਿਹੜਾ ਉਹ ਨਾ ਵਾਪਰ ਸਕੇ।
ਤੇ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ, ਸਾਡੇ ਵਿਧਾਇਕ ਸਰਦਾਰ ਕਰਮਵੀਰ ਸਿੰਘ ਘੁੰਮਣ ਜੀ ਔਰ ਸਾਡੇ ਵੱਖ-ਵੱਖ ਪਿੰਡਾਂ ਤੋਂ ਆਏ ਸਾਡੇ ਸਰਪੰਚ ਸਾਹਿਬਾਨ, ਪੰਚਾਇਤ ਮੈਂਬਰ ਸਾਹਿਬਾਨ ਤੇ ਸਾਡੇ ਇਸ ਡਿਪਾਰਟਮੈਂਟ ਤੋਂ ਸਾਡੇ ਐਕਸੀਅਨ ਸਾਹਿਬ, ਐਸਡੀਓ ਸਾਹਿਬ ਤੇ ਬਹੁਤ ਹੀ ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਬਹੁਤ ਦੇਰ ਤੋਂ ਚਿਰਲੋਕਣੀ ਲਟਕਦੀ ਆ ਰਹੀ ਮੰਗ ਜਿਹੜੀ ਸੀ ਸਾਡੇ ਕੰਢੀ ਦੀ, ਅੱਜ ਉਹ ਪੂਰੀ ਹੋ ਰਹੀ ਹੈ। ਅੱਜ ਇਹ ਸੜਕ ਜਿਹੜੀ ਹੈ ਕਰੀਬ ਜਿਹਦੀ ਲੰਬਾਈ 23 ਕਿਲੋਮੀਟਰ ਹੈ, ਗਗਨ ਜੀ ਕਾ ਟੀਲੇ ਤੋਂ ਲੈ ਕੇ ਮਸਤੀਵਾਲ ਤੱਕ ਇਹ ਜਿਹੜੀ ਰੋਡ ਹੈ 18 ਫੁੱਟ ਚੌੜੀ ਰੋਡ ਬਣ ਰਹੀ ਹੈ। ਔਰ ਇਸ ਰੋਡ ਨੂੰ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹਦੇ ਲਈ ਬਹੁਤ ਜਦੋਜਹਿਦ ਕਰਨੀ ਪਈ। ਲਗਭਗ ਇੱਕ ਇੱਕ ਟਾਈਮ ਤਾਂ ਘੁੰਮਣ ਸਾਹਿਬ ਵੀ ਬੇਆਸ ਹੋ ਗਏ ਸੀ। ਸੋ ਬੜੀ ਮਿਹਨਤ ਦੇ ਨਾਲ ਇਹ ਜਿਹੜਾ ਸਾਰਾ ਪ੍ਰੋਜੈਕਟ ਅਸੀਂ ਕਲੀਅਰ ਕਰਵਾਇਆ। ਸੋ ਮੈਂ ਸਾਰੇ ਕੰਢੀ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਇਹ ਇੱਕ ਤਰ੍ਹਾਂ ਦਾ ਬਿਲਕੁਲ ਹਾਈਵੇ ਬਣ ਜਾਣਾ, 18 ਫੁੱਟ ਚੌੜੀ ਸੜਕ ਜਿਹੜੀ ਹੈ ਉਹ ਬਹੁਤ। ਰਾਜਾ ਜੀ ਆ ਜਾਓ। ਸੋ ਜਸਵੀਰ ਰਾਜਾ ਜੀ ਵੀ ਸਾਡੇ 'ਚ ਮੌਜੂਦ ਨੇ। ਰਾਜਾ ਜੀ ਦੇ ਹਲਕੇ ਤੱਕ ਹੀ ਜਾਣੀ ਹੈ, ਉਸ ਤੋਂ ਅੱਗੇ ਜਾਊ, ਉਸ ਤੋਂ ਅੱਗੇ ਵੀ ਲੈ ਕੇ ਜਾਣੀ ਹੈ।